ਅੰਤਰਰਾਸ਼ਟਰੀ ਖਿਡਾਰੀ ਤਰੁਣ ਸ਼ਰਮਾ, ਤਰੁਣ ਕਰਾਟੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਅੰਤਰਰਾਸ਼ਟਰੀ ਖਿਡਾਰੀ ਹੈ, ਮੈਡਲਾਂ ਦੇ ਢੇਰ ਲੱਗੇ ਪਏ ਹੈ, ਪਰ ਉਸ ਖਿਡਾਰੀ ਦੀਆਂ ਸਮੇਂ-ਸਮੇਂ ਤੇ ਤਸਵੀਰਾਂ ਸਾਹਮਣੇ ਆਉਂਦੀਆਂ ਰਹੀਆਂ। ਬੇਵੱਸ ਹੋ ਗਿਆ, ਕਰਜ਼ੇ ਦੀ ਪੰਡ ਇੰਨੀ ਭਾਰੀ ਹੋ ਗਈ ਕਿ ਉਸ ਦੀ ਗੇਮ ਦੇ ਉੱਤੇ ਵੀ ਪ੍ਰਭਾਵ ਪੈਣ ਲੱਗਿਆ। ਸਰਕਾਰ ਨੇ ਕੋਈ ਵਿੱਤੀ ਮਦਦ ਨਹੀਂ ਕੀਤੀ, ਪਰ ਹੁਣ ਤਰੁਣ ਸ਼ਰਮਾ ਦੇ ਲਈ ਰਾਹਤ ਦੀ ਗੱਲ ਉਦੋਂ ਸਾਹਮਣੇ ਆਈ ਜਦੋਂ ਮਸੀਹਾ ਬਣਾ ਬਣਿਆ ਐਨ ਆਰ ਆਈ ਭਾਈਚਾਰਾ ਤੇ ਸਿੰਗਰ ਕਰਨ ਔਜਲਾ। ਕਰਨ ਔਜਲਾ ਨੇ ਲਗਭਗ ਅੱਠ ਲੱਖ ਸੱਤਰ ਹਜ਼ਾਰ ਦਾ ਕਰਜ਼ਾ ਸਾਰਾ ਜਿਹੜਾ ਬੈਂਕ ਲੋਨ ਸੀ ਉਸ ਅੰਤਰਰਾਸ਼ਟਰੀ ਖਿਡਾਰੀ ਦਾ ਲਾਹ ਦਿੱਤਾ ਹੈ, ਉਤਾਰ ਦਿੱਤਾ ਹੈ। ਔਰ ਉਸ ਖਿਡਾਰੀ ਦਾ ਮਨ ਇੰਨਾ ਹਲਕਾ ਹੋ ਗਿਆ ਕਿ ਉਸ ਤੋਂ ਬਾਅਦ ਖਿਡਾਰੀ ਤਰੁਣ ਸ਼ਰਮਾ ਨੇ ਆਪਣੇ ਜਜ਼ਬਾਤ ਸਾਂਝੇ ਕੀਤੇ ਨੇ। ਤਰੁਣ ਸ਼ਰਮਾ ਨੇ ਕਰਜ਼ਾ ਉਤਰਨ ਤੋਂ ਬਾਅਦ ਸਾਰੇ ਦਾ ਸਾਰਾ ਐਨ ਆਰ ਆਈ ਭਾਈਚਾਰੇ ਦਾ ਜਿੱਥੇ ਧੰਨਵਾਦ ਕੀਤਾ, ਇੱਥੇ ਦੇ ਲੋਕਾਂ ਦਾ ਸਹਿਯੋਗ ਦੇਣ ਵਾਲਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਕਰਨ ਔਜਲਾ ਨੂੰ ਵਿਸ਼ੇਸ਼ ਤੌਰ ਤੇ ਉਹਨਾਂ ਨੇ ਧੰਨਵਾਦ ਆਖਿਆ। ਤਰੁਣ ਸ਼ਰਮਾ ਕੀ ਕਹਿ ਰਹੇ ਨੇ, ਉਹ ਵੀ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਪਰ ਇੱਕ ਕਰਜ਼ੇ ਦੀ ਰਾਸ਼ੀ ਕਿਵੇਂ ਚੜ੍ਹ ਜਾਂਦੀ ਹੈ, ਕਿਉਂਕਿ ਅੰਤਰਰਾਸ਼ਟਰੀ ਜਦੋਂ ਉਡਾਨਾਂ ਲੈਣੀਆਂ ਹੁੰਦੀਆਂ ਨੇ ਜਾਂ ਗੇਮ ਦੀ ਪ੍ਰੈਕਟਿਸ ਕਰਨੀ ਹੁੰਦੀ ਹੈ ਤੇ ਕਈ ਖਰਚੇ ਹੋ ਜਾਂਦੇ ਆ ਤੇ ਕਰਜ਼ਾ ਲੋਨ ਆ ਜਿਹੜਾ ਹੌਲੀ-ਹੌਲੀ ਕਰਕੇ ਚੜ੍ਹ ਜਾਂਦਾ ਹੈ। ਤਾਂ ਅੱਠ ਲੱਖ ਸੱਤਰ ਹਜ਼ਾਰ ਲੋਨ ਬਾਕੀ ਸੀ ਐਨ ਆਰ ਆਈ ਭਾਈਚਾਰੇ ਦੀ ਮਦਦ ਕਰਨ ਤੋਂ ਬਾਅਦ ਵੀ। ਜਦੋਂ ਇਸ ਗੱਲ ਦਾ ਕਲਾਕਾਰ ਕਰਨ ਔਜਲਾ ਦੀ ਟੀਮ ਨੂੰ ਪਤਾ ਲੱਗਦਾ ਹੈ ਤਾਂ ਫਿਰ ਕਰਨ ਔਜਲਾ ਨੇ ਫਰਾਖ ਦਿਲੀ ਦਿਖਾਉਂਦਿਆਂ, ਤਰੁਣ ਸ਼ਰਮਾ ਤਰੁਣ ਕਰਾਟੇ ਦਾ ਖਿਡਾਰੀ ਹੈ, ਤਾਂ ਬੜੇ ਮੈਡਲਾਂ ਦੇ ਢੇਰ ਉਸਦੇ ਘਰ ਵਿੱਚ ਲੱਗੇ ਪਏ ਨੇ, ਪਰ ਸਰਕਾਰ ਨੇ ਹਾਲੇ ਤੱਕ ਉਸ ਦੀ ਕੋਈ ਜਿਹੜੀ ਆ ਬਾਂਹ ਨਹੀਂ ਫੜੀ। ਔਰ ਤਰੁਣ ਸ਼ਰਮਾ ਜਿਹੜਾ ਕਿ ਫਿਜ਼ੀਕਲ ਚੈਲੰਜਡ ਵੀ ਹੈ, ਉਹ ਜਿਹੜਾ ਪੈਰਾ ਖਿਡਾਰੀ ਹੈ, ਇਸੇ ਕਰਕੇ ਉਸ ਦੀਆਂ ਹੋਰ ਮੁਸ਼ਕਲਾਂ ਜ਼ਿਆਦਾ ਨੇ, ਪਰ ਉਸ ਬੇਵਸ ਖਿਡਾਰੀ ਨੂੰ ਜਦੋਂ ਰਾਹਤ ਦਿੱਤੀ ਹੈ ਤੇ ਉਹ ਕਰਨ ਔਜਲਾ ਤੇ ਐਨ ਆਰ ਆਈ ਭਾਈਚਾਰੇ ਨੇ ਦਿੱਤੀ, ਜਿਸ ਦਾ ਫਿਰ ਤਰੁਣ ਸ਼ਰਮਾ ਨੇ ਦਿਲੋਂ ਧੰਨਵਾਦ।
ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਅੰਤਰਰਾਸ਼ਟਰੀ ਪੈਰਾ ਕਰਾਟੇ ਐਥਲੀਟ ਤਰੁਣ ਸ਼ਰਮਾ। ਵੀਰੇ, ਅੱਜ ਸਾਰਿਆਂ ਨਾਲ ਗੱਲ ਸਾਂਝੀ ਕਰ ਰਿਹਾ ਕਿ ਐਨ ਆਰ ਆਈ ਭਰਾਵਾਂ ਵੱਲੋਂ ਜਿਹੜਾ ਮੇਰਾ ਲੋਨ ਸੀਗਾ ਬਾਰਾਂ ਲੱਖ ਰੁਪਏ ਦਾ, ਕੁਝ ਹੱਦ ਤੱਕ ਐਨ ਆਰ ਆਈ ਭਰਾਵਾਂ ਨੇ ਮੇਰੀ ਮਦਦ ਕਰੀ ਤੇ ਉਹ ਕੱਟ ਕਟਾ ਕੇ ਸਾਢੇ ਅੱਠ ਨੌ ਦੇ ਕਰੀਬ ਰਹਿ ਗਿਆ ਸੀਗਾ, ਅੱਠ ਲੱਖ ਸੱਤਰ ਹਜ਼ਾਰ। ਤੇ ਉਹ ਸਾਰੀ ਅਮਾਉਂਟ ਕਰਨ ਔਜਲਾ ਬਾਈ ਜੀ ਨੇ ਅੱਜ ਮੇਰੀ ਬੈਂਕ ਦੀ ਕਲੀਅਰ ਕਰਾਤੀ। ਸੋ ਮੈਂ ਤੇ ਮੇਰੇ ਪਰਿਵਾਰ ਵੱਲੋਂ ਕਰਨ ਔਜਲਾ ਬਾਈ ਜੀ ਦਾ ਦਿਲੋਂ ਧੰਨਵਾਦ ਤੇ ਉਹਨਾਂ ਸਾਰੇ ਐਨ ਆਰ ਆਈ ਭਰਾਵਾਂ ਦਾ ਅੱਜ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਸਿਰ ਤੇ ਜਿਹੜੀ ਛੱਤ ਸੀ ਉਹ ਜਾਣ ਤੋਂ ਬਚਾਤੀ। ਸੋ ਦਿਲੋਂ ਧੰਨਵਾਦ ਕਰਦਾ ਤੇ ਉਮੀਦ ਕਰਦਾ ਕਿ ਸਾਰੇ ਐਦਾਂ ਹੀ ਸਪੋਰਟ ਕਰਦੇ ਰਹੋਗੇ ਤੇ ਇਸੇ ਤਰ੍ਹਾਂ ਮੈਂ ਆਪਣੇ ਪੰਜਾਬ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦਾ ਰਹੂੰਗਾ। ਚੰਗਾ ਵੀਡੀਓ, ਦਿਲੋਂ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਦਿਲੋਂ ਧੰਨਵਾਦ।
ਖਿਡਾਰੀ ਤਰੁਣ ਕਰਾਟੇ ਨਾਮ ਦੀ ਇੰਸਟਾਗ੍ਰਾਮ ਆਈਡੀ ਤੋਂ ਇੱਕ ਪੋਸਟ ਪਾ ਕੇ ਸਾਂਝੀ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਲਿਖਿਆ, "Thank you so much Karan Aujla ji, close my all bank loan and thank you to N R I Punjabi and Indian brother help me and support me for my bank loan." ਇਹ ਉਹਨਾਂ ਨੇ ਆਪਣੇ ਸ਼ਬਦਾਂ ਦੇ ਵਿੱਚ ਧੰਨਵਾਦ ਕਰਦਿਆਂ ਜਿਹੜੀਆਂ ਜਜ਼ਬਾਤ ਸਾਂਝੇ ਕੀਤੇ ਤੇ ਇੱਕ ਵੀਡੀਓ ਕਲਿੱਪ ਵੀ ਆ ਜਿਹੜਾ ਉਹ ਜਾਰੀ ਕੀਤਾ, ਜਿਸ ਦੇ ਨਾਲ ਉਸ ਨੂੰ ਰਾਹਤ ਮਿਲੀ ਹੈ। ਹੁਣ ਖਿਡਾਰੀ ਦਾ ਫੋਕਸ ਆ ਜਿਹੜਾ ਗੇਮ ਵੱਲ ਰਹੇਗਾ। ਪਰ ਇੱਥੇ ਦੱਸ ਦਈਏ ਕਿ ਇੱਕ ਵਾਰੀ ਖਿਡਾਰੀ ਜਦੋਂ ਅੰਤਰਰਾਸ਼ਟਰੀ ਖੇਡ ਕੇ ਗੇਮਾਂ ਜਿੱਤ ਕੇ ਮੈਡਲ ਮੁੜਿਆ ਤਾਂ ਇੱਕ ਤਸਵੀਰ ਸਾਹਮਣੇ ਆਈ ਸੀ ਇਸੇ ਖਿਡਾਰੀ ਦੀ, ਉਹ ਰੋਡਵੇਜ਼ ਦੀ ਬੱਸ ਤੋਂ ਉਤਰ ਰਿਹਾ ਸੀ। ਉਦੋਂ ਮੀਡੀਆ ਨੇ ਕਵਰੇਜ ਕੀਤੀ ਤਾਂ ਫਿਰ ਉਸ ਵੇਲੇ ਮੁੱਦਾ ਬਣਿਆ ਸੀ ਕਿ ਖਿਡਾਰੀ ਕਿੰਨੇ ਬੇਵਸ ਨੇ, ਸਾਡੇ ਖਿਡਾਰੀਆਂ ਵੱਲ ਧਿਆਨ ਕਿਉਂ ਨਹੀਂ ਦਿੱਤਾ ਜਾਂਦਾ, ਸਾਡੇ ਖੇਡ ਮੰਤਰੀ ਕਿਉਂ ਸੁੱਤੇ ਰਹਿ ਜਾਂਦੇ ਨੇ, ਉਹਨਾਂ ਨੂੰ ਕਿਉਂ ਨਹੀਂ ਦਿਖਦੇ ਅਜਿਹੇ ਕਾਬਲ ਖਿਡਾਰੀ ਜਿਨ੍ਹਾਂ ਦੀ ਮਦਦ ਕੀਤੀ ਜਾ ਸਕਦੀ ਹੈ। ਫਿਰ ਤਰੁਣ ਖਿਡਾਰੀ ਨੇ ਕਈ ਆਪਣੇ ਇੰਟਰਵਿਊਜ਼ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਹੈ ਬਾਹਰਲੇ ਮੁਲਕ 'ਚ ਜਾ ਕੇ ਖੇਡਣ ਦਾ, ਤਾਂ ਉੱਥੋਂ ਆਪਣੇ ਖਿਡਾਰੀਆਂ ਦੀ ਉਹ ਕਦਰ ਬਹੁਤ ਕਰਦੇ ਹੈ, ਖਿਡਾਰੀਆਂ ਦੇ ਜਜ਼ਬਾਤ ਨੂੰ ਸਮਝਦੇ ਹੈ, ਖਿਡਾਰੀਆਂ ਦੀ ਕਦਰ ਇਸ ਤਰ੍ਹਾਂ ਕਰਦੇ ਆ ਕਿ ਉਹਨਾਂ ਦੀ ਆਓ ਭਗਤ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ, ਉਹ ਉਹਨਾਂ ਨੂੰ ਆਪਣੇ ਸਿਰ ਦਾ ਤਾਜ ਬਣਾ ਕੇ ਰੱਖਦੇ ਨੇ। ਪਰ ਸਾਡੇ ਇੱਥੇ ਉਹ ਕਹਿੰਦੇ ਕਿ ਮੈਨੂੰ ਦੁੱਖ ਉਦੋਂ ਲੱਗਦਾ ਹੈ ਜਦੋਂ ਅਸੀਂ ਉਸ ਏਅਰਪੋਰਟ ਤੇ ਉਤਰਦੇ ਸਾਰ ਉਸ ਤੋਂ ਬਾਅਦ ਜੋ ਫੈਸਿਲਿਟੇਟ ਕੀਤੇ ਜਾਂਦੇ ਆ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਖਿਡਾਰੀਆਂ ਦੀ ਕਿੰਨੀ ਕਦਰ ਹੈ, ਪਰ ਜਦੋਂ ਹੀ ਅਸੀਂ ਆਪਣੇ ਇੰਡੀਅਨ ਏਅਰਪੋਰਟ ਤੇ ਉਤਰ ਕੇ ਆਪਣੇ ਵਤਨ ਵੱਲ ਨੂੰ ਆਉਂਦੇ ਆ, ਪਰਤਦੇ ਆਪਣੇ ਘਰਾਂ ਵੱਲ ਨੂੰ, ਤਾਂ ਸਾਡੀ ਪੁੱਛਗਿੱਛ ਸਰਕਾਰੀ ਜਮਾਂ ਹੀ ਨਹੀਂ ਹੁੰਦੀ, ਜਿਸ ਕਰਕੇ ਬੜਾ ਦੁੱਖ ਲੱਗਦਾ ਹੈ। ਇਹ ਗੱਲ ਵਾਰ-ਵਾਰ ਤਰੁਣ ਕਰਾਟੇ ਜਾਂ ਵਾਲੇ ਖਿਡਾਰੀ ਨੇ, ਤਰੁਣ ਸ਼ਰਮਾ ਨੇ ਵਾਰ-ਵਾਰ ਆਖੀ ਹੈ, ਪਰ ਹਾਲੇ ਵੀ ਕੰਨ ਤੇ ਜੂੰ ਨਹੀਂ ਸੀ ਸਰਕੀ ਸਰਕਾਰ ਦੀ। ਪਰ ਇਸ ਗੱਲ ਦੇ ਲਈ ਮਸੀਹਾ ਬਣੇ ਕਰਨ ਔਜਲਾ ਨੇ ਮਦਦ ਜ਼ਰੂਰ ਕੀਤੀ ਹੈ, ਤਾਂ ਐਨ ਆਰ ਆਈ ਭਾਈਚਾਰੇ ਨੇ ਵੀ ਮਦਦ ਕੀਤੀ ਹੈ, ਜਿਸ ਦਾ ਧੰਨਵਾਦ ਤਰੁਣ ਸ਼ਰਮਾ ਨੇ ਖੁਦ ਕਰ ਦਿੱਤਾ ਹੈ। ਤਾਂ ਇੱਕ ਅਜਿਹੀ ਕਹਾਣੀ ਹੈ, ਹੋਰ ਕਿੰਨੇ ਹੀ ਖਿਡਾਰੀ ਹੋਣਗੇ ਜਿਹੜੇ ਬੇਵਸ ਨੇ, ਤਾਂ ਇਸ ਦੇ ਲਈ ਸਰਕਾਰ ਨੂੰ ਅਜਿਹੀ ਨੀਤੀ ਦੇ ਉੱਤੇ ਪਹਿਰਾ ਦੇਣਾ ਚਾਹੀਦਾ ਜਿਸ ਦੇ ਨਾਲ ਕੋਈ ਵੀ ਖਿਡਾਰੀ ਆਪਣੇ ਆਪ ਨੂੰ ਬੇਵਸ ਜਾਂ ਲਾਚਾਰ ਨਾ ਸਮਝੇ, ਉਹ ਇੰਨਾ ਕੁ ਕਾਬਲ ਹੋ ਸਕੇ ਕਿ ਉਸ ਦਾ ਅਜਿਹੀਆਂ ਆਰਥਿਕ ਤੰਗੀਆਂ ਤੋਂ ਧਿਆਨ ਹਟ ਕੇ ਆਪਣੀ ਗੇਮ ਵੱਲ ਫੋਕਸ ਹੋ ਸਕੇ, ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਨਾਮ ਉਹ ਰੌਸ਼ਨ ਕਰ ਸਕੇ।